ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪਉ ਹਰ ਰੰਗ।
ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕਉ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਦ ਜਾਤੀ। ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੇ ਇਹ ਬਿਦ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਹੁਕਮਨਾਮਾ ਸਾਨੂੰ ਪ੍ਰਾਪਤ ਹੋਇਆ 677 ਅੰਗ ਦੇ ਉੱਤੇ ਸੁਭਾਏਮਾਨ। ਆਓ ਰਲ ਮਿਲ ਕੇ ਥੋੜਾ ਸਮਾਂ ਸ਼ਬਦ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿ ਪ੍ਰਮਾਤਮਾ ਇੱਕ ਹੈ। ਜਿਸ ਦਿਨ ਸਤਿਗੁਰੂ ਦੀ ਕਿਰਪਾ ਸਾਡੇ ਤੇ ਹੋ ਗਈ, ਉਸ ਦਿਨ ਸਾਡੇ ਹਿਰਦੇ ਦੇ ਵਿੱਚੋਂ ਹੀ ਪਰਮਾਤਮਾ ਪ੍ਰਗਟ ਹੋ ਜਾਣਾ। ਗੁਰੂ ਸਾਹਿਬ ਕਹਿੰਦੇ ਬਾਹਰ ਕੁਛ ਨਹੀਂ ਹੈ, ਸਾਰਾ ਕੁਝ ਤੇਰੇ ਅੰਦਰ ਹੈ। ਜੋ ਬਰਮੰਡੇ ਸੋਏ ਪਿੰਡੇ, ਜੋ ਖੋਜੈ ਸੋ ਪਾਵੈ। ਜਿਨ੍ਹਾਂ ਨੇ ਆਪਣੇ ਆਪ ਦੀ ਖੋਜ ਕਰ ਲਈ ਤੇ ਗੁਰੂ ਦੀ ਕਿਰਪਾ ਹੋ ਗਈ ਤੇ ਅੰਦਰੋਂ ਹੀ ਪ੍ਰਗਟ ਹੋ ਜਾਣਾ ਪਰਮਾਤਮਾ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ। ਕਹਿੰਦੇ ਘਰੇ ਵੀ ਤੇ ਬਾਹਰ ਵੀ ਤੂੰ ਹੀ ਹੈ। ਘਰ ਬਾਹਰ ਤੇਰਾ ਭਰਵਾਸਾ, ਮੈਨੂੰ ਘਰੇ ਵੀ ਤੇ ਬਾਹਰ ਵੀ ਤੇਰਾ ਹੀ ਆਸਰਾ ਹੈ ਸੱਚੇ ਪਾਤਸ਼ਾਹ ਜੀ। ਜਦੋਂ ਮੈਂ ਘਰ ਦੇ ਅੰਦਰ ਆ ਉਦੋਂ ਵੀ ਤੇਰਾ ਆਸਰਾ ਹੈ, ਜਦੋਂ ਘਰ ਤੋਂ ਬਾਹਰ ਆ ਉਦੋਂ ਵੀ ਤੇਰਾ ਆਸਰਾ ਹੈ। ਤੂੰ ਜਨ ਕੈ ਹੈ ਸੰਗ, ਤੂੰ ਸਦਾ ਹੀ ਸਾਡੇ ਨਾਲ ਰਹਿਣਾ, ਤੂੰ ਸਦਾ ਹੀ ਸਾਡੇ ਨਾਲ ਨਾਲ ਚੱਲਦਾ, ਕਦੇ ਵੀ ਦੂਰ ਨਹੀਂ ਹੁੰਦਾ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ। ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਦੇ ਹੋ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਪ੍ਰੀਤਮ ਪਰਮਾਤਮਾ, ਨਾਮ ਜਪੋ ਹਰ ਰੰਗ, ਕਿ ਮੈਂ ਤੇਰਾ ਨਾਮ ਜਪਦਾ ਰਵਾਂ ਹਰ ਟਾਈਮ, ਅੱਠੇ ਪਹਿਰ ਮੈਂ ਤੈਨੂੰ ਯਾਦ ਕਰਦਾ ਰਵਾਂ। ਜਦੋਂ ਅਸੀਂ ਪਰਮਾਤਮਾ ਨੂੰ ਆਪਣੇ ਨਾਲ ਸਮਝ ਲਾਂਗੇ ਫੇਰ ਹੀ ਨਾਮ ਜਪਿਆ ਜਾਣਾ। ਗੁਰ ਮਿਲੇ ਸੰਗ ਸਦਾ ਹੈ ਨਾਲੈ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ, ਭਾਹੇ ਨ ਸਾਕੈ ਜਾਲੈ। ਕਹਿੰਦੇ ਨਾ ਫਿਰ ਪਾਣੀ ਡੋਬ ਸਕਦਾ, ਨਾ ਅੱਗ ਸਾੜ ਸਕਦੀ ਹੈ। ਤੇ ਕਹਿੰਦੇ ਫਿਰ ਉਦੋਂ ਹੀ ਪਰਮਾਤਮਾ ਦਾ ਨਾਮ ਸਾਡੇ ਤੋਂ ਜਪਿਆ ਜਾਂਦਾ ਹੈ, ਉਦੋਂ ਹੀ ਹਿਰਦੇ ਚੋਂ ਵਾਹਿਗੁਰੂ ਵਾਹਿਗੁਰੂ ਕਿਹਾ ਜਾਂਦਾ ਹੈ। ਜਨ ਕਉ ਪ੍ਰਭ ਆਪਣੇ ਕਾ ਤਾਣ। ਕਹਿੰਦੇ ਸੱਚੇ ਪਾਤਸ਼ਾਹ ਤੇਰੇ ਸੇਵਕ ਨੂੰ ਤੇਰਾ ਹੀ ਆਸਰਾ ਹੈ। ਤਾਣ ਦਾ ਭਾਵ ਹੁੰਦਾ ਆਸਰਾ। ਜਨ ਕਉ ਪ੍ਰਭ ਆਪਣੇ ਕਾ ਤਾਣ, ਮੈਨੂੰ ਹੋਰ ਕੋਈ ਆਸਰਾ ਨਹੀਂ, ਮੈਨੂੰ ਸੱਚੇ ਪਾਤਸ਼ਾਹ ਤੁਹਾਡਾ ਹੀ ਆਸਰਾ ਹੈ, ਮੈਂ ਤੁਹਾਡੇ ਆਸਰੇ ਦੇ ਨਾਲ ਹੀ ਇੱਥੇ ਤੁਰਿਆ ਫਿਰਦਾ। ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਨ। ਜਿਹੜਾ ਕੁਝ ਤੂੰ ਕਰ ਰਿਹਾ ਹੈ ਸਾਨੂੰ ਉਹ ਵਧੀਆ ਲੱਗਦਾ ਸੱਚੇ ਪਾਤਸ਼ਾਹ, ਉਹ ਪ੍ਰਵਾਨ ਹੈ ਮੈਨੂੰ। ਜਿਹੜਾ ਕੁਝ ਤੂੰ ਕਰਦਾ ਹੈ ਉਹ ਮੈਨੂੰ ਪ੍ਰਵਾਨ ਹੈ। ਤੇ ਸਾਨੂੰ ਤੇ ਪ੍ਰਵਾਨ ਹੁੰਦਾ ਹੀ ਨਹੀਂ। ਜੇ ਮੀਂਹ ਪੈ ਗਿਆ ਤਾਂ ਵੀ ਔਖਾ, ਨਾ ਪਿਆ ਤਾਂ ਵੀ ਔਖਾ। ਜੋ ਕੁਝ ਉਹ ਕਰਦਾ ਬਸ ਉਹਨੂੰ ਸੱਤ ਸਮਝ ਲਈਏ ਕਿ ਸੱਚੇ ਪਾਤਸ਼ਾਹ ਜਿਹੜਾ ਕੁਝ ਤੂੰ ਕਰ ਰਿਹਾ ਸਾਨੂੰ ਉਹ ਮਨਜ਼ੂਰ ਹੈ, ਉਹ ਪ੍ਰਵਾਨ ਹੈ। ਫਿਰ ਬੰਦਾ ਸੁਖੀ ਰਹਿੰਦਾ। ਜੇ ਉਹਦੀ ਗੱਲ ਨਾ ਮੰਨੀ, ਫਿਰ ਅਸੀਂ ਸਦਾ ਹੀ ਦੁਖੀ ਰਵਾਂਗੇ, ਕਦੇ ਵੀ ਸਾਡੀ ਜ਼ਿੰਦਗੀ 'ਚ ਸੁੱਖ ਨਹੀਂ ਆਉਣਾ। ਗੁਰਬਾਣੀ ਨੂੰ ਪੜ੍ਹੀਏ ਤੇ ਗੁਰਬਾਣੀ ਨੂੰ ਸਮਝੀਏ, ਸਾਡੇ ਅੰਦਰ ਸੁੱਖ ਆ ਜਾਣਾ ਕਿ ਸੱਚੇ ਪਾਤਸ਼ਾਹ ਜੋ ਤੂੰ ਕਰ ਰਿਹਾ ਬਸ ਉਹ ਠੀਕ ਹੈ। ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਦੇ ਅੰਦਰ ਜੋ ਵੀ ਹੈ ਉਹਨੂੰ ਚੰਗੀ ਤਰ੍ਹਾਂ ਸਮਝਣਾ। ਰਹਾਓ ਦਾ ਭਾਵ ਹੁੰਦਾ ਕਿ ਵਿਸਰਾਮ, ਟਿਕਾ। ਵਿਸਰਾਮ ਦਾ ਭਾਵ ਕਿ ਰੁਕਣਾ, ਰੁਕਣ ਤੋਂ ਭਾਵ ਕਿ ਇਸ ਸ਼ਬਦ ਨੂੰ ਸਮਝਣਾ। ਪਤ ਪਰਮੇਸ਼ਰ ਗਤ ਨਰਾਇਣ ਧੰਨ ਗੋਪਾਲ ਗੁਣ ਸਾਖੀ। ਪਤ ਇੱਜ਼ਤ, ਕਿ ਸੱਚੇ ਪਾਤਸ਼ਾਹ ਤੁਸੀਂ ਹੀ ਮੇਰੀ ਇੱਜ਼ਤ ਹੋ, ਗਤ ਨਰਾਇਣ ਤੇ ਤੁਸੀਂ ਹੀ ਮੇਰਾ ਆਸਰਾ ਹੋ, ਧੰਨ ਗੋਪਾਲ ਗੁਣ ਸਾਖੀ, ਜਿਹੜੀਆਂ ਤੁਹਾਡੀਆਂ ਸਾਖੀਆਂ ਨੇ ਉਹੀ ਮੇਰੇ ਵਾਸਤੇ ਧੰਨ ਹੈ। ਪਤ ਪਰਮੇਸ਼ਰ ਗਤ ਨਰਾਇਣ ਧੰਨ ਗੋਪਾਲ ਗੁਣ ਸਾਖੀ। ਗੋਪਾਲ ਪਰਮਾਤਮਾ, ਕਿ ਸੱਚੇ ਪਾਤਸ਼ਾਹ ਤੁਸੀਂ ਹੀ ਮੇਰੇ ਵਾਸਤੇ ਪਰਮਾਤਮਾ, ਤੁਸੀਂ ਹੀ ਧੰਨ ਹੋ। ਜਿਹੜੀਆਂ ਤੁਹਾਡੀਆਂ ਸਾਖੀਆਂ ਨੇ, ਸਾਖੀਆਂ ਕਿਹੜੀਆਂ ਨੇ? ਬਾਬਾੜੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਣ, ਬਾਬਿਆਂ ਦੀਆਂ ਗੱਲਾਂ, ਬਾਬਿਆਂ ਦੀਆਂ ਸਾਖੀਆਂ, ਬਾਬਿਆਂ ਦੀਆਂ ਕਹਾਣੀਆਂ, ਇਹੀ ਮੇਰੇ ਵਾਸਤੇ ਧੰਨ ਹੈ। ਚਰਨ ਸ਼ਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਕਿ ਸੱਚੇ ਪਾਤਸ਼ਾਹ ਤੁਹਾਡੀ ਚਰਨ ਚ ਆ ਗਏ ਆ, ਤੁਹਾਡੀ ਸ਼ਰਨ ਚ ਆ ਗਏ ਆ, ਤੁਹਾਡੇ ਚਰਨਾਂ ਚ ਆ ਗਏ ਆ। ਇਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿ ਰਿਹਾ ਕਿ ਇਹ ਇੱਕ ਤਰੀਕਾ ਮੈਨੂੰ ਮਿਲ ਗਿਆ, ਸੰਤੀ ਇਹ ਬਿਧ ਜਾਤੀ, ਇਹ ਤਰੀਕਾ ਮੈਨੂੰ ਮਿਲ ਗਿਆ ਜਿਹੜੇ ਤਰੀਕੇ ਦੇ ਨਾਲ ਮੈਂ ਤੁਹਾਡੇ ਵਿੱਚ ਅਭੇਦ ਹੋ ਸਕਾਂ, ਤੁਹਾਡੇ ਵਿੱਚ ਮਿਲ ਸਕਾਂ, ਤੁਹਾਡੇ ਵਿੱਚ ਇੱਕਮਿਕ ਹੋ ਸਕਾਂ। ਗੁਰੂ ਸਾਹਿਬ ਕਹਿੰਦੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਆ ਮੈਨੂੰ ਤਰੀਕਾ ਆ ਗਿਆ, ਹੁਣ ਮੈਂ ਤੁਹਾਡੇ ਵਿੱਚ ਅਭੇਦ ਹੋ ਗਿਆ। ਪਤ ਪਰਮੇਸ਼ਰ ਗਤ ਨਾਰਾਇਣ ਧੰਨ ਗੋਪਾਲ ਗੁਣ ਸਾਖੇ, ਚਰਨ ਸ਼ਰਨ ਨਾਨਕ ਦਾਸ ਹਰ ਹਰ ਸੰਤੀ ਇਹ ਬਿਧ ਜਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।